ਦੋ, ਤਿੰਨ।
ਆ ਜਾ, ਆ ਜਾ Sony।
ਹਾਂਜੀ।
ਆ ਜਾਓ, ਅੱਜ ਸਾਰੇ ਘਰੇ ਬੈਠੇ ਨੇ। ਹੋਰ ਕਾਲੇ?
ਕਿਹੜਾ ਓਏ, ਕਿਹੜਾ ਹੈਗਾ?
ਧੰਨ ਭਾਗ, ਧੰਨ ਭਾਗ। ਹੋ ਜੱਸੀ, ਠੀਕ ਹੈ?
ਠੀਕ ਆ।
ਓਏ ਤੂੰ ਲਾਲਾ, ਤੂੰ ਕਿੱਧਰ? ਤੈਨੂੰ ਕਿਹਾ ਸਾਡੇ ਘਰੇ ਨਾ ਵੜੀਂ।
ਉਹ ਕਾਲੇ, ਕਿਉਂ ਐ ਬਲੱਡ ਵਧਾਉਣਾ ਹੁੰਦਾ ਹੈ? ਕੀ ਗੱਲਾਂ ਕਰਦਾ ਹੁੰਦਾ ਤੂੰ?
ਬਲੱਡ ਵਧਾਉਣ ਵਾਲੀ ਗੱਲ ਆ, ਤੂੰ ਇੱਥੇ ਕੀ ਲੈਣ ਆਇਆਗਾ?
ਕੰਮ ਆਇਆ, ਤੁਹਾਡੇ ਕੰਮ ਆਇਆ ਕਾਲੇ, ਤੁਹਾਡੇ ਕੰਮ ਆਇਆ।
ਚੱਲ ਕੋਈ ਨਾ, ਬਹਿ ਜਾ, ਬਹਿ ਜਾ, ਬਹਿ ਜਾ ਪੁੱਤ, ਮੰਜੇ ਤੇ ਬਹਿ ਜਾ।
ਠੰਡਾ ਰਿਹਾ ਕਰ। ਹੈਂ, ਆਪਦੇ ਘਰੇ ਵੀ ਕੋਈ ਪੁੱਛ ਕੇ ਆਉਂਦਾ ਹੁੰਦਾ? ਦੱਸ, ਬੋਲੀਆਂ ਗੱਲਾਂ ਕਰਦਾ।
ਹਾਂ, ਇਹ ਤਾਂ ਗੱਲ ਹੈਗੀ ਐ।
ਮੈਂ ਤੈਨੂੰ ਦੁਕਾਨ ਤੇ ਕੀ ਕਹਿ ਕੇ ਆਇਆ ਸੀ, ਯਾਦ ਆ? ਮੈਂ ਕਿਹਾ ਜਿੰਨੇ ਤੇਰੇ ਪੈਸੇ ਬਣਦੇ ਅਸੀਂ ਆਪ ਦੇ ਕੇ ਆਵਾਂਗੇ, ਤੂੰ ਇੱਥੇ ਕਿਉਂ ਆਇਆ ਹੈਗਾ?
ਕਾਲੇ
ਚੱਲ ਕੋਈ ਨਹੀਂ ਜੀ, ਘਰ ਆਏ ਨੂੰ ਐਵੇਂ ਨਹੀਂ ਬੋਲਦੇ ਹੁੰਦੇ।
ਨਾ, ਮੈਂ ਉਹੀ ਤੁਰਿਆ ਫਿਰਦਾ ਕਾਲੇ, ਹੈਂ? ਤੁਹਾਡੇ ਕੰਮ ਆਇਆਗਾ, ਹੱਟੀ ਦੁਕਾਨ ਸੁੰਨ ਛੱਡ ਕੇ ਆਇਆਗਾ। ਆ ਸ਼ੈਂਪੂ ਤੁਸੀਂ ਮੰਗਾਇਆ ਤੇ ਲੋਰੀਅਲ ਲਾੜੀਆਂ ਦਾ, ਪਤਾ ਨਹੀਂ ਕਿਹੜਾ ਆ, ਦੇਖ ਲਓ।
ਇਹ ਕਿਹਨੇ ਮੰਗਾਇਆ?
ਲੋਰੀਅਲ ਨਹੀਂ ਵੇ, ਲੋਰੀਅਲ ਦਾ ਉਹਨੇ ਮੰਗਾਇਆ ਸੀਗਾ, ਉਹਨੇ ਮਨਰਾਜ ਨੇ, ਹੋਰ ਕਿਹਨੇ ਮੰਗਾਇਆ ਸੀ?
ਹਾਂ, ਉਦਣ ਗਿਆ ਤਾਂ ਸੀਗਾ।
ਹਾਂ, ਹਾਂ।
ਲੈ ਮੈਨੂੰ ਫੜਾ ਦੇ।
ਪਤਾ ਕੀ ਗੱਲ ਹੈ?
ਨਹੀਂ।
ਇਹ ਸ਼ੈਂਪੂ ਨਾ ਮਹਿੰਗਾ ਵਾਲਾ ਇੱਕ ਤਾਂ, ਇੱਕ ਇਹਦਾ ਕੋਈ ਮੰਗਦਾ ਨਹੀਂ, ਤੁਸੀਂ ਮੰਗਿਆ ਸੀ ਸਪੈਸ਼ਲ ਤੁਹਾਡੇ ਖਾਤਰ ਲਿਆਤਾ, ਮੈਂ ਕਿਹਾ ਤੇ ਡੇਟ ਨਾ ਲੰਘ ਜੇ ਪਏ ਪਏ ਦੀ।
ਫਿਰ ਮੈਂ ਫੜ ਕੇ ਲੈ ਜਾਂਦਾ, ਐਡੀ ਕਿਹੜੀ ਗੱਲ ਸੀ?
ਨੰਬਰ ਨਹੀਂ ਹੈ ਕਰਨਾ, ਤੁਸੀਂ ਨੰਬਰ ਦਿੰਦੇ ਹੋ ਤੁਸੀਂ ਮੈਨੂੰ।
ਹੁਣ ਤੈਨੂੰ ਨੰਬਰ ਚਾਹੀਦਾ?
ਕਾਲੇ, ਕਿਉਂ ਗੱਲਾਂ ਕਰਦਾ ਹੁੰਦਾ ਬੋਲੀਆਂ? ਹੋਰ ਤੂੰ ਮੈਨੂੰ ਐ ਦੱਸ, ਵਾਹਨ ਵੂਹਨ ਮਿਲ ਗਿਆ ਤੈਨੂੰ?
ਆਪਣੀ ਸਿਰਫ ਸੌਦੇ ਪੱਤੇ ਦੀ ਲਿਹਾਜ਼ ਆ, ਸਾਡਾ ਅੱਗੇ ਦਖਲ ਨਾ ਦੇ ਮਾਮਲੇ 'ਚ।
ਕਾਲੇ, ਘਰ ਬਣਿਆ ਹੋਇਆ ਭੀਮੜੀ ਨਾਲ ਪਤਾ ਕਿੰਨਾ ਮਲਾਜਾ ਸੀਗਾ?
ਉਹਦੇ ਨਾਲ ਸੀ ਨਾ?
ਹਾਂ।
ਉਹ ਮਰ ਗਿਆ, ਤੇਰਾ ਮਲਾਜਾ ਵੀ ਮਰ ਗਿਆ।
ਕੋਈ ਨਾ, ਜੇ ਉਹ ਮਰ ਗਿਆ ਫਿਰ ਮੈਂ ਤਾਂ ਜਿਉਂਦੀ ਆ ਜੀ।
ਹਾਂ।
ਮੈਂ ਤਾਂ ਕਿੱਦਣ ਦੀ ਜਾਣਦੀ ਇਹਨੂੰ।
ਹਾਂ।
ਊਈਆਂ ਮਰੀ ਨਾ ਘਰੇ ਆਉਂਦੇ ਆ ਵੀ ਬੇਇੱਜ਼ਤੀ ਕਰਦਾ ਤੂੰ।
ਬਹੁਤ ਚਿਰ ਦਾ ਮਲਾਜਾ ਤੁਹਾਡੇ ਨਾਲ ਪੁਰਾਣਾ, ਬੁੜਿਆਂ ਵੇਲੇ ਦਾ, ਤੁਹਾਨੂੰ ਮੈਂ ਦੱਸਾਂ ਗੱਲ।
ਆਹੋ,
ਤੀਜੀ ਪੀੜ੍ਹੀ ਚੱਲ ਪਈ। ਐ ਬਲੱਡ ਵਧਾਉਣਾ ਤੂੰ ਯੂਪੀ ਚ ਸੀਗਾ। ਆ Sony ਨੂੰ ਪੁੱਛ ਕਿੰਨਾ ਸੌਦਾ ਬਣ ਜਾਂਦਾ ਸਾਡਾ।
ਹਾਂ, ਨਾ ਲਿਆਉਂਦੇ ਰਹੇ ਹਾਂ ਜੀ, ਲਿਆਉਂਦੇ ਰਹੇ ਹਾਂ। ਐਵੇਂ ਖਾ ਪੀ ਕੇ ਕਿਉਂ ਮੁੱਕਰੀਏ?
ਹੋਰ?
ਮੇਰੀ
ਕੀ ਗੱਲ ਨਹੀਂ, ਤੂੰ ਆ ਕੇ ਤਾਂ ਬਾਹਲਾ ਜਲੂਸ ਕੱਢਦੀ ਆ।
ਮੇਰੀ ਗੱਲ ਸੁਣੋ ਜੀ।
ਹਾਂ, ਹਾਂ।
ਐਂ ਦੱਸੋ ਮੈਨੂੰ, ਆਹ ਜਵਾਕ ਕੌਣ ਹੈਗਾ?
ਐ ਬਹਿ ਗਿਆ ਹੈ, ਐ ਬਰਾਬਰ ਬੈਠਾ ਕਰੇਗਾ।
ਫੇਰ ਕੀ ਹੋ ਗਿਆ? ਬਹਿ ਜਾ ਪੁੱਤ, ਬਹਿ ਜਾ, ਐ ਨਾ ਮਾਰਿਆ ਕਰ।
ਰੱਖਿਆ ਗਾ ਲੱਤ ਪਰਾਂ ਕਰਦੇ ਰੂੜੀਆਂ ਤੇ ਤੁਰਿਆ ਫਿਰਦਾ, ਪੜ੍ਹਿਆ ਪੁੜ੍ਹਿਆ ਹੈ ਨਹੀਂ, ਕਹਿੰਦਾ ਮਾਂ ਪਿਓ ਛੱਡ ਗਿਆ ਮੇਰੇ ਕੋਲ।
ਕੋਈ ਨਹੀਂ, ਐ
ਕਹਿੰਦੇ ਚੱਲ ਇਹਨੂੰ ਕੰਮ ਲਾ ਦੋ, ਚੱਲ ਮੈਂ ਕਿਹਾ ਚੱਲ ਲਾ ਦਾਂਗੇ ਭਾਈ।
ਪਿਆਰ ਨਾਲ ਰੱਖਿਆ ਕਰੋ।
ਹਾਂ।
ਇਹਨੂੰ ਕੁਛ ਦਿੰਦਾ ਵੀ ਆ ਕਿ ਸੁੱਕੀ ਮਾਰੀ ਜਾਂਦਾ?
ਕਾਲੇ, ਕਿਉਂ ਐ ਬੋਲਦਾ ਹੁੰਦਾ? ਇਹ ਮੂਹਰੇ ਤਨਖਾਹ ਬੰਨ੍ਹ ਦੂੰਗਾ, ਹਜੇ ਤਾਂ ਇਹਨੂੰ 15 ਕੁ ਦਿਨ ਹੀ ਹੋਏ ਨੇਗੇ। ਮੂਹਰੇ ਇਹਦੀ ਬੰਨ੍ਹ ਦਾਂਗੇ, 400-500 ਰੁਪਏ ਤਨਖਾਹ ਬੰਨ੍ਹ ਦੂੰ ਮਹੀਨੇ ਦੀ।
ਬਾਹਲਾ ਲਾਲਚੀ ਤੇ ਘਟੀਆ ਬੰਦਾ ਲਾਲਾ, ਬਾਹਲਾ ਲਾਲਚੀ ਆ ਓਏ।
ਤੂੰ ਚੁੱਪ ਕਰ ਬਸ। ਤੁਸੀਂ ਮੈਨੂੰ ਐਂ ਗੱਲ ਦੱਸੋ ਜੀ।
ਹਾਂ।
ਚਾਹ ਪੀਓਗੇ?
ਚਾਹ ਤਾਂ Sony ਮੈਂ ਹੁਣੀ ਪੀ ਕੇ ਆਇਆ ਗਾ।
ਬਣੀ ਪਈ ਹੈਗੀ ਚਾਹ ਤਾਂ।
ਨਾ, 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 ਨਾ।
ਹਾਂ ਹਾਂ ਪੁੱਤ, ਤੈਂ ਪੀਣੀ ਆ?
ਹਾਂਜੀ, ਪੀਵਾਂਗੇ।
ਨਾ।
ਕੋਈ ਨਾ।
ਕਿੱਥੇ ਪੀਵੇਂਗਾ, ਹੈਂ? ਸਵੇਰ ਨੂੰ ਆਪ ਨੂੰ ਪਿਆ ਦਿਆ ਕਰੇਗਾ ਇਹਨਾਂ ਨੂੰ?
ਹਾਂਜੀ।
ਤੂੰ
ਵੇ ਫੇਰ ਕੀ ਹੋ ਗਿਆ, ਕਿਉਂ ਕੁੱਟੀ ਜਾਂਦਾ ਗਾ?
ਲੱਤ ਪਰਾਂ ਛੱਡ।
ਬਹਿ ਜਾ ਪੁੱਤ, ਕੋਈ ਨਾ, ਬਹਿ ਜਾ, ਤੂੰ ਬਹਿ ਜਾ। ਸੈੱਟ ਹੋ ਕੇ ਬਹਿ ਜਾ।
ਬੈਠਾ ਨਹੀਂ ਉੱਠਣ ਦੇ, ਗਾਹਕ ਤੇਰਾ ਮੇਰਾ। ਬੋਲੀ ਜਾਊਗਾ ਬੈਠਾ। ਜਦੋਂ ਦੋ ਬੰਦੇ ਗੱਲਾਂ ਕਰਦੇ ਨਾ, ਵਿੱਚ ਨਾ ਬੋਲਿਆ ਕਰ। ਸਾਰੀਆਂ ਗੱਲਾਂ ਸਿੱਖ ਲੈ, ਤੈਨੂੰ ਮੈਂ ਦੱਸਾਂ ਤੈਨੂੰ ਮੈਂ ਗੱਲ।
ਚੱਲ ਫੇਰ ਕੀ ਹੋ ਗਿਆ ਨਿਆਣਾ? ਹਾਂ, ਤੂੰ ਕੀ ਐ ਕਰੀ ਜਾਂਦਾ ਗਾ?
ਕੋਈ ਨਾ, ਕੋਈ ਨਾ ਕਾਲੇ।
ਲੱਛਣ ਦੇਖ ਲੈ ਉਹਦੇ, ਲੱਛਣ ਦੇਖ ਲੈ।
ਲੱਛਣ ਦੇਖਾਂ?
ਤੇ ਮੈਂ ਤੈਨੂੰ ਐਂ ਕਹਣਾ ਸੀਗਾ, ਜਦੋਂ ਬਾਹਾਂ ਲੈ ਲੈਣਾ ਵਿੱਚ ਨਾ ਵੱਲਾਂ ਦੇ ਬੀਜ ਦੱਬਦੀ ਕੱਦੂ ਕੁੱਦੂਆਂ ਦੇ, ਕੱਦੂ ਲੈ ਕੇ ਆਇਆ ਕਰੂੰ ਤੇਰੇ ਕੋਲੋਂ ਮੈਂ।
ਭਰਾਵਾ, ਤੇਰਾ ਸਿਰ ਹੀ ਚੱਪਣ ਕੱਦੂ ਵਰਗਾ, ਤੈਨੂੰ ਕੱਦੂਆਂ ਦੀ ਕੀ ਲੋੜ ਆ?
ਕਾਲੇ ਐਂ ਕੋ ਬੋਲਦਾ ਹੁਣ, ਨਾਲੇ ਚਿੱਬੜ ਚੁੱਬੜ ਲੈ ਲਈ ਮਸਾਂ ਗੱਲ ਪੁੱਛ ਪਾ ਚਟਨੀ ਬਾਰੀ ਖਾ ਕੇ ਰਾਜੀ ਹੈਗੀ।
ਚਟਨੀ ਤਾਂ ਤੇਰੀ ਮੈਂ ਬਣਾਉਂਗਾ ਜੇ ਤੂੰ ਦੁਬਾਰੇ ਆ ਗਿਆ।
ਹਾਂ ਹੋਰ ਭਾਈ ਵਧੋ ਫੁੱਲੋ, ਜੇ ਤੁਸੀਂ ਵਧੋਗੇ ਗਾਹਾਂ ਭਾਈ ਮੇਰੀ ਦੁਕਾਨਦਾਰੀ ਵਧੂਗੀ ਹੈ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ ਤੁਹਾਡੀ ਗੱਲ।
ਹਾਂ, ਕਮਾਈ ਵਧੇ ਛੋਡੀ ਹੈ, ਨਾਲ ਹੀ ਭਾਈ ਸਾਡਾ ਰੁਜ਼ਗਾਰ ਜੁੜਿਆ ਛੋਡੀ।
ਹਾਂ।
ਠੀਕ ਹੈ।
ਹਾਂ ਹਾਂ।
ਸ਼ੈਂਪੂ ਦੇਤਾ?
ਹਾਂ।
ਦੇਤਾ ਨਾ?
ਹਾਂ ਹਾਂ।
ਹੁਣ ਤੁਰਦਾ ਫਿਰਦਾ ਨਜ਼ਰ ਆ ਜਾ।
ਚੱਲ ਕੋਈ ਨਾ, ਕਰ ਆਇਆ ਨਾ ਬੇਇੱਜ਼ਤੀ ਕਰਿਆ ਕਰ।
ਹੂੰ।
ਚੰਗਾ ਸੋਹਣੀ ਫਿਰ ਹੈ, ਆ ਜਾਓ ਚੰਗਾ, ਤੁਸੀਂ ਮਾਰ ਲਿਓ ਕਿਤੇ ਗੇੜਾ।
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਾ, ਕੋਈ ਨਾ, ਜ਼ਰੂਰ ਜ਼ਰੂਰ ਜ਼ਰੂਰ।
ਹਾਂ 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 ਹਾਂ। ਹੋਰ ਆ ਛੋਟੀ ਗਲੀ ਬਣੀ ਨਹੀਂ ਹਜੇ, ਮੱਗਰ ਗਲੀ ਗਲੀ ਤਾਂ ਬਣ ਗਈ ਸਾਰੀ।
ਹਾਂ ਫਿਰ
ਉਹ ਤੂੰ ਉਹਦਾ ਨਾਂ ਨਾ ਲੈ ਯਾਰ ਇੱਥੇ, ਮੈਨੂੰ ਪਤਾ ਤੂੰ ਕਿਹਦੀਆਂ ਉਂਗਲਾਂ ਤੇ ਚੜਿਆ ਫਿਰਦਾ ਹੈਗਾ।
ਨਾ ਕੀ ਗੱਲ ਕਰ, ਕਿਉਂ ਇੰਨਾ ਬਲੱਡ ਵਧਾਉਣਾ ਹੁਣ ਮੱਗਰ ਪਿੱਛੇ ਇੰਨਾ ਕਿਉਂ ਪਿਆ ਤੂੰ?
ਤੂੰ ਸਾਡੇ ਘਰੇ ਆ ਕੇ ਉਸ ਬੰਦੇ ਦਾ ਨਾਮ ਨਹੀਂ ਲੈਣਾ ਯਾਰ।
ਉਹ ਪਿਆਰ ਦਾ ਭੁੱਖਾ, ਦਿਲ ਦਾ ਮਾੜਾ ਨਹੀਂ ਹੈਗਾ ਉਹ।
ਪਿਆਰ ਦਾ ਭੁੱਖਾ ਹੋਣਾ ਯਾਰ, ਦੋਨਾਂ ਨੂੰ ਉਹਨਾਂ ਨੂੰ ਸੁਭਾ ਦਿਆਂ ਮੈਂ ਉਹਨੂੰ
ਨਾ ਨਾ, ਉਹ ਕਿਉਂ ਉਹ ਕਰਦਾ ਹੁਣ ਕਾਲੇ?
ਤੈਨੂੰ ਇਹਨੇ ਆਏ ਆਖੇ ਵੀ ਉਹਨਾਂ ਨੂੰ ਸੁਣਾ ਦੇ, ਉਹਨਾਂ ਤੂੰ ਘਰੇ ਆਏ ਬੰਦੇ ਦੀ ਬੇਇੱਜ਼ਤੀ ਕਰ ਦਾਂਗਾ।
ਹਾਂ ਹਾਂ। ਹੋਰ
ਨਾ। ਪਿਆਰ ਦਾ ਭੁੱਖਾ ਫਿਰ ਹੁਣ ਗੋਡੇ ਹੋ ਜੂ ਉਹਦੇ ਮੂਹਰੇ।
ਹੋਰ ਚੱਲ ਉਹਨਾਂ ਭੌਂਕੀ ਜਾਇਆ ਕਰ।
ਸਰਪੰਚ ਕੋਲੇ ਜਾਇਆ, ਕੀ ਪਤਾ ਤੁਹਾਡੇ ਵਾਲੀ ਗਲੀ ਵੀ ਬਣ ਜੇ, ਮੈਂ ਤਾਂ ਆਪ ਭਾਈ ਭਾਲਦਾ ਫਿਰਦਾ ਕੋਈ ਬਣਦੀ ਹੋਵੇ।
ਹਾਂ ਹਾਂ, ਦੇਖਦੇ ਆ, ਕੋਈ ਨਾ, ਅਸੀਂ ਜਾ ਕੇ ਆਉਂਦੇ ਆ ਹੱਥਾਂ ਤੱਕ।
ਹੋਰ ਚੰਗਾ ਸੋਨੀ,
ਚੰਗਾ
ਉਹ ਤਾਂ ਫੱਟੇ ਚੱਕ
ਚੰਗਾ ਚੰਗਾ।
ਚੰਗਾ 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 ਚੰਗਾ।
ਦਿਆ ਕਰ ਸਮਾਨ ਸਮੂਨ ਦੇ।
ਮੈਂ ਦੱਸਦਾ ਤੈਨੂੰ, ਇਹ ਕੋਈ ਸ਼ੈਂਪੂ ਸ਼ੂਪੂ ਨਹੀਂ ਫੜਾਉਣਾ ਆ।
ਕੀ ਦੱਸਦਾ? ਹੋਰ ਕੀ ਫੜਾਉਣਾ ਆਇਆ ਤੀ?
ਇਹ ਉਹਨੇ ਭੇਜਿਆ ਵੀ ਦੇਖ ਕੇ ਆ ਕਾਲਾ ਘਰੇ ਹੈਗਾ ਕਿ ਹੈ ਨਹੀਂ।
ਓਹੋ, ਤੂੰ ਤਾਂ ਆਪਦੇ ਆਪ ਨੂੰ ਇਹ ਪਤਾ ਨਹੀਂ ਕੀ ਬਣਿਆ ਫਿਰ ਤਾਂ, ਕਾਲਾ ਦੇਖ ਕੇ ਆ, ਕਾਲਾ ਦੇਖ ਕੇ ਆ, ਹੋਰ ਕੋਈ ਗੱਲ ਨਹੀਂ।
ਤੂੰ ਮੈਨੂੰ ਐਂ ਦੱਸ, ਸੇਠਾਂ ਦਾ ਮੁੰਡਾ ਹੋਵੇ ਐਡੀ ਦੂਰ ਆ ਜੇ ਦੁਕਾਨ ਕੋਲ ਖੁੱਲੀ ਛੱਡ ਕੇ ਹੈ ਕੱਲਾ ਸ਼ੈਂਪੂ ਫੜਾਉਣ, ਤੈਨੂੰ ਸਮਝ ਨਹੀਂ ਆਉਂਦੀ ਉਹਦੀ ਗੱਲ ਦੀ?
ਹਾਂ, ਤੈਨੂੰ ਪਤਾ ਇਹਦੀ ਭੀਮੜੇ ਵੇਲੇ ਦੀ ਆਉਣੀ ਜਾਣੀ ਆ, ਇਹ ਤਾਂ ਊਂ ਵੀ ਜਿਹੜਾ ਮਾਰ ਜਾਂਦਾ ਗਾ।
ਮਾਰ ਜਾਂਦਾ ਗੇੜਾ, ਮੈਂ ਤਾਂ ਦੇਖਿਆ ਨਹੀਂ ਕਦੇ ਬਾਣੀਆਂ ਐ ਗੇੜਾ ਮਾਰਦਾ ਫਿਰਦਾ ਦੁਕਾਨ ਖੁੱਲੀ ਛੱਡ ਕੇ।
ਆਹੋ, ਹੋਰ ਤੇਰੇ ਕਿਆਂ ਤੋਂ। ਫੇਰ ਕੀ ਆ, ਆਪਾਂ ਨੇ ਪੈਸੇ ਦੇਣੇ ਨੇ ਉਹਦੇ।
ਦੇ ਦਿਆਂਗੇ ਫਿਰ।
ਆਲਾ ਇੰਨਾ ਮਹਿੰਗਾ ਸ਼ੈਂਪੂ ਆ, ਇੱਕ ਤਾਂ ਉਹਨੇ ਕੁੱਤੀ ਨੇ ਐਡਾ ਮਹਿੰਗਾ ਸ਼ੈਂਪੂ ਮੰਗਾ ਲਿਆ ਹੈ, ਆਲਾ ਕਿ ਮੰਗਾਉਣਾ ਨਹੀਂ ਸੀ।
ਤੇ ਮੰਗਾਉਣਾ ਨਹੀਂ ਸੀ? ਮੇਰੇ ਬੰਦੇ ਦੇ ਪੈਸਿਆਂ ਦਾ ਆਇਆਗਾ, ਤੇਰੇ ਪੈਸਿਆਂ ਦਾ ਨਹੀਂ ਆਇਆ ਕਿਤਾ।
ਹੋਰ ਆ, ਬੰਦਾ ਮੇਰਾ ਵੀ ਹੈਗਾ, ਤੇਰੇ ਬੰਦੇ ਦਾ ਆਇਆਗਾ।
ਬਿੱਜੂ ਜੀ।
ਬਿੱਜੂ ਜੀ ਤਾਂ ਤੂੰ ਹਰਾਮਜ਼ਾਦੀ ਕੁੱਤੀ ਏ, ਜਿੱਦਣ ਦੀ ਆਈਆਂ ਸਾਡੇ ਘਰ ਦਾ ਠੂਠਲਾ ਮੁੱਦਾ ਮਾਰ ਦਿੰਦੇ ਨੇ ਲੰਡੀ।
ਤੂੰ ਖਾ ਗਈ ਬੰਦਾ ਮੇਰਾ।
ਬੋਲਣ ਦੀ ਅਕਲ,
ਹੋਰ ਚੱਲ
ਲੰਡਰ ਨਾ ਹੋਵੇ ਤਾਂ ਪਤਾ ਨਹੀਂ ਕਿੱਦੇ ਜੋੜਾਂ ਚ ਹਟੂਗੀ।
ਬੋਲਣ ਦੀ ਅਕਲ ਦੇਖ ਲਓ।
ਅੱਜ ਤਾਂ ਮੇਰੀ ਗੱਲ ਸੁਣ ਲੈ ਭਾਈ, ਰਾਜੀ ਰਹੋ ਗੁੱਸੇ ਰਹੋ, ਮੈਂ ਤਾਂ ਦੇਖੋ ਭੀਮੜੇ ਵੇਲੇ ਦੀ ਵਰਤਦੀ ਹੈਗੀ ਉਹਦੇ ਨਾਲ, ਠੀਕ ਆ? ਉਹ ਆਊਗਾ ਵੀ। ਇਹ ਯੂਪੀ ਵਾਲੀਆਂ ਗੱਲਾਂ ਉਰੇ ਨਾ ਕਰੋ, ਕਿਸੇ ਨਾਲ ਬੋਲਣਾ ਵਰਤਣਾ ਸਿੱਖੋ। ਹੱਸਿਆ
ਪਿੰਡ 'ਚ ਤੈਨੂੰ ਪਤਾ ਕਿੰਨੀਆਂ ਦੁਕਾਨਾਂ ਨੇ ਹੋਰ?
ਕੀ ਦੁਕਾਨਾਂ ਨੇਗੀਆਂ?
ਹੋਰ ਦੇ ਵਕਤ ਚੱਲਿਆ ਕਰਾਂਗੇ।
ਫਿਰ ਉਦੋਂ ਤਾਂ ਤੂੰ ਰੁੜਿਆ ਨਹੀਂ ਦੁਕਾਨ ਤੇ, ਹੋਰ ਤੇ ਭੌਂਕਦਾ ਕੁੱਤਿਆਂ ਵਾਂਗੂ।
ਇਹਨੂੰ ਬਾਹਲਾ ਵਰਤਣਾ ਆਉਂਦਾ ਲੋਕਾਂ ਨਾਲ।
ਚੱਲ ਬਸ ਮੇਰੇ ਨਾਲ ਪਕਾਈ ਮਾਰ।
ਲੰਡਰ ਨਾ ਹੋਵੇ ਤਾਂ।
ਬਸ ਇਹਦੇ ਮੂੰਹ ਲੱਗਣ 'ਚ ਹੀ ਫਾਇਦਾ ਨਹੀਂ ਬਸ।
ਮੈਂ ਤਾਂ ਉਦੋਂ ਹੀ ਕਹਿੰਦੀ ਸੀ।
ਚੱਲ ਛੱਡ, ਸਿਰ ਦੁਖਣ ਲਾਤਾ।
ਆ ਜਾ ਓਏ।
ਉਹ ਕਿੱਧਰ ਗਿਆ? ਸੱਦ ਲਿਆ ਬਾਈ ਨੂੰ, ਸੱਦ ਕੇ ਲਿਆ ਯਾਰ, ਉਹ ਵੀ ਚੈੱਕ ਕਰੂਗਾ। ਉਹ ਮਸਾਲਾ ਘੱਟ ਸੀ ਨਾ।
ਚੈੱਕ ਆ ਪਹਿਲਾਂ ਨਾਲੋਂ ਸੈੱਟ ਆ ਹੈ। ਹਾਂ,
ਤੁਸੀਂ ਠੰਡਾ ਪਾਈ ਗਏ
ਨਹੀਂ, ਬਹੁਤ ਵਧੀਆ ਸੀ।
ਕੌਣ ਆ?
ਨਹੀਂ ਨਹੀਂ,
ਮੈਂ
ਤੁਸੀਂ, ਇਧਰੋਂ ਛੱਡੀ ਨਹੀਂ ਮਝੈਲ ਕੋਈ।
ਉਹ ਨਹੀਂ ਬਾਈ, ਬਹੁਤ ਵਧੀਆ ਸੀ।
ਨਹੀਂ, ਲਾਲੇ ਕੰਨੀ
ਬਹੁਤ ਵਧੀਆ।
ਇੱਕ ਤੂੰ ਇੱਕ
ਸਹੀ ਸੀ।
ਚੈੱਕ ਕਰ ਲਾ ਬਈ।
ਲਾਲੇ ਕੰਨੀ ਸਹੀ ਸੀ, ਮਸਾਲਾ ਮਸੂਲਾ ਪੂਰਾ ਸੀਗਾ।
ਉਹ ਨਹੀਂ ਨਹੀਂ, ਵਧੀਆ ਸੀ, ਉਹ ਬਹੁਤ ਵਧੀਆ ਸੀ। ਇਹ ਤੋਂ ਬਾਅਦ ਖਰਾਬ ਹੋ ਜੂਗਾ।
ਲਾਲੇ ਕੰਨੀ ਸਹੀ ਸੀ, ਮਸਾਲਾ ਮਸੂਲਾ ਪੂਰਾ ਲੱਗਿਆ ਹੋਇਆ ਸੀਗਾ, ਤੜਕਣਾ ਸੀ ਮਸਾਲਾ।
ਬਹਿ ਜਾਓ, ਕੋਈ ਨਾ, ਚੱਲ ਕੋਈ ਨਾ, ਕੋਈ ਨਾ, ਕੋਈ ਨਾ।
ਕਿੰਨਾ ਦਾ ਵਧੀਆ ਸੀ ਸਾਰਾ।